ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ ਦਸ ਪੰਦਰਾਂ ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਕੇ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
ਐਫ I R launch ਹੋਈ?
ਹਾਂ, ਐਫ ਆਰ ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਗ੍ਰਿਫਤਾਰੀ ਹੋ ਜਾਏ। ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ ਦਸ ਪੰਦਰਾਂ ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਕੇ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
ਐਫ I R launch ਹੋਈ?
ਹਾਂ, ਐਫ ਆਰ ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਗ੍ਰਿਫਤਾਰੀ ਹੋ ਜਾਏ। ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ ਦਸ ਪੰਦਰਾਂ ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਕੇ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
ਐਫ I R launch ਹੋਈ?
ਹਾਂ, ਐਫ ਆਰ ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਗ੍ਰਿਫਤਾਰੀ ਹੋ ਜਾਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।